aam aadmi party ਅੱਗੇ ਇਸ ਸਮੇਂ ਕਈ ਚੁਣੌਤੀਆਂ ਨੇ। ਹੋਰਨਾਂ ਸਿਆਸੀ ਧਿਰਾਂ ਦੇ ਮੁਕਾਬਲੇ ਸਭ ਤੋਂ ਜਵਾਨ ਅਤੇ ਬਦਲਾਅ ਲਿਆਉਣ ਦੇ ਨਾਅਰੇ ਅਤੇ ਉਮੀਦ ਨਾਲ ਆਈ ਇਹ ਪਾਰਟੀ ਅੰਦਰੂਨੀ ਅਤੇ ਬਾਹਰੀ ਤੌਰ ਉੱਤੇ ਕਈ ਮੁਸੀਬਤਾਂ ਵਿੱਚ ਘਿਰੀ ਹੋਈ ਹੈ। ਜੇ ਕਹਿ ਲਈਏ ਕਿ ਇਹ ਪਾਰਟੀ ਬਿਪਤਾ ਵਿੱਚ ਹੈ ਤਾਂ ਕੋਈ ਗਲਤ ਨਹੀਂ ਹੋਏਗਾ। ਆਮ ਆਦਮੀ ਪਾਰਟੀ ਦਾ ਇੱਕ ਵਿਧਾਇਕ ਜੰਮੂ ਕਸ਼ਮੀਰ ਵਿੱਚ ਗ੍ਰਿਫ਼ਤਾਰ ਹੋਣ ਦੀਆਂ ਖਬਰਾਂ ਹਾਲੇ ਗਰਮ ਹੀ ਸਨ ਕਿ ਅੱਜ khadoor sahib ਤੋਂ ਇਸੇ ਪਾਰਟੀ ਦੇ MLA manjinder singh lalpura ਨੂੰ ਗ੍ਰਿਫ਼ਤਾਰ ਕਰ ਲਿਆ ਗਿਆ। ਵੈਸੇ ਆਮ ਆਦਮੀ ਪਾਰਟੀ ਲਈ ਇਸ ਵਕਤ ਸਭ ਕੁਝ ਚੰਗਾ ਨਹੀਂ ਚੱਲ ਰਿਹਾ। ਜਿਹੜੇ ਹਾਲਾਤ ਬਣੇ ਹੋਏ ਨੇ, ਜੇ ਇਹਨਾਂ ਨੂੰ ਸੰਭਾਲਿਆ ਨਾ ਗਿਆ ਤਾਂ ਨੇੜੇ ਭਵਿੱਖ ਵਿੱਚ ਇਹ ਪਾਰਟੀ ਖਿੰਡ ਵੀ ਸਕਦੀ ਹੈ। ਵੀਡੀਓ ਵਿੱਚ ਤੁਹਾਨੂੰ ਗ੍ਰਿਫ਼ਤਾਰ ਵਿਧਾਇਕ lalpura ਮਾਮਲੇ ਦੀ ਪੂਰੀ ਜਾਣਕਾਰੀ ਦਿਆਂਗੇ ਅਤੇ ਦੱਸਾਂਗੇ ਕਿ ਇਹ ਗ੍ਰਿਫ਼ਤਾਰੀ ਕਿਉਂ ਹੋਈ ਹੈ ਅਤੇ ਹੁਣ ਸਜ਼ਾ ਦੀ ਤਲਵਾਰ ਕਿਉਂ ਲਮਕ ਰਹੀ ਹੈ। ਉਧਰ ਆਮ ਆਦਮੀ ਪਾਰਟੀ ਦੀ bhagwant mann ਸਰਕਾਰ ਉੱਤੇ ਹੁਣ ਆਫਤ ਰਾਹਤ ਫੰਡ ਦਾ 12,000 ਕਰੋੜ ਰੁਪਏ ਹੜੱਪਣ ਦੇ ਦੋਸ਼ ਲੱਗੇ ਨੇ। ਵੀਡੀਓ ਵਿੱਚ ਹੀ ਗਾਇਕ ਜਸਵੀਰ ਜੱਸੀ ਅਤੇ ਗਾਇਕ ਮਨਕੀਰਤ ਔਲਖ ਦੀ ਵੀ ਗੱਲ ਕਰਾਂਗੇ। ਕਿਉਂ ਗਾਇਕ ਜੱਸੀ ਨੇ ਮੀਡੀਆ ਉੱਤੇ ਤੱਤੇ ਹੁੰਦਿਆਂ ਸਿਰਫ ਵਿਊਜ਼ ਲਈ ਮਨਘੜਤ ਖਬਰਾਂ ਅਤੇ ਅਫਵਾਹਾਂ ਫੈਲਾਉਣ ਵਾਲੀ ਗੱਲ ਆਖੀ ਹੈ। ਸਭ ਤੋਂ ਪਹਿਲਾਂ ਗੱਲ khadoor sahib ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ manjinder singh lalpura ਦੀ ਕਰਦੇ ਹਾਂ। ਉਸ ਨੂੰ police ਨੇ ਇੱਕ 12 ਸਾਲ ਪੁਰਾਣੇ ਮਾਮਲੇ ਵਿੱਚ ਗ੍ਰਿਫ਼ਤਾਰ ਕੀਤਾ ਹੈ। ਇਹ ਗ੍ਰਿਫ਼ਤਾਰੀ ਉਸਮਾ ਕਾਂਡ ਮਾਮਲੇ ਵਿੱਚ ਕੀਤੀ ਗਈ ਹੈ ਅਤੇ ਵਿਧਾਇਕ ਸਣੇ 7 ਮੁਲਜ਼ਮਾਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦੇ ਦਿੱਤਾ ਹੈ। ਇਸ ਮਾਮਲੇ ਵਿੱਚ ਮਾਨਯੋਗ ਅਦਾਲਤ ਵੱਲੋਂ ਫੈਸਲਾ ਹੁਣ 12 ਸਤੰਬਰ ਨੂੰ ਸੁਣਾਇਆ ਜਾਣਾ ਹੈ। ਇਹ ਵੀ ਚਰਚਾ ਹੋ ਰਹੀ ਹੈ ਕਿ ਹੋਰਨਾਂ ਦੋਸ਼ੀਆਂ ਨਾਲ ਇਸ ਵਿਧਾਇਕ ਨੂੰ ਵੀ ਸਜ਼ਾ ਸੁਣਾਈ ਜਾ ਸਕਦੀ ਹੈ। ਜੰਮੂ ਕਸ਼ਮੀਰ ਵਿੱਚ ਇਸੇ ਪਾਰਟੀ ਦੇ ਜਿਹੜੇ ਵਿਧਾਇਕ ਮਹਿਰਾਜ ਮਲਿਕ ਨੂੰ ਗ੍ਰਿਫ਼ਤਾਰ ਕੀਤਾ ਗਿਆ ਹੈ, ਉਸ ਖਿਲਾਫ ਵੀ ਸੰਗੀਨ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ ਹੈ। manjinder singh lalpura Punjab ਦੀ ਹਾਕਮ ਧਿਰ ਨਾਲ ਸੰਬੰਧਿਤ ਕੋਈ ਪਹਿਲਾ ਵਿਧਾਇਕ ਨਹੀਂ ਜਿਸ ਖਿਲਾਫ FIR ਦਰਜ ਕੀਤੀ ਗਈ ਹੈ। MLA lalpura ਵਾਲਾ ਇਹ ਪੂਰਾ ਮਾਮਲਾ ਇੱਕ ਅਨੁਸੂਚਿਤ ਜਾਤੀ ਪਰਿਵਾਰ ਨਾਲ ਸੰਬੰਧਿਤ ਲੜਕੀ ਹਰਵਿੰਦਰ ਕੌਰ ਉਸਮਾਨ ਨਾਲ ਛੇੜਛਾੜ ਅਤੇ ਉਸ ਉੱਤੇ ਹਮਲੇ ਨਾਲ ਜੁੜਿਆ ਹੋਇਆ ਹੈ। ਹਰਵਿੰਦਰ ਕੌਰ ਉਸਮਾਨ ਇੱਕ ਵਿਆਹ ਸਮਾਗਮ ਵਿੱਚ ਸ਼ਾਮਲ ਹੋਣ ਲਈ ਆਈ ਸੀ, ਜਿੱਥੇ ਇਹ ਸਾਰੀ ਘਟਨਾ ਵਾਪਰੀ। ਇਸ ਮਾਮਲੇ ਵਿੱਚ ਐਡੀਸ਼ਨਲ ਸੈਸ਼ਨ ਜੱਜ ਤਰਨਤਾਰਨ ਪ੍ਰੇਮ ਕੁਮਾਰ ਦੀ ਅਦਾਲਤ ਨੇ khadoor sahib ਦੇ ਵਿਧਾਇਕ manjinder singh lalpura ਅਤੇ ਹੋਰਨਾਂ ਨੂੰ ਮੁੱਖ ਦੋਸ਼ੀ ਠਹਿਰਾਇਆ ਹੈ। ਸਜ਼ਾ 12 ਸਤੰਬਰ ਨੂੰ ਸੁਣਾਈ ਜਾਏਗੀ। ਇਸ ਵੇਲੇ ਦੋਸ਼ੀ ਵਿਧਾਇਕ lalpura ਅਤੇ ਹੋਰਾਂ ਨੂੰ police ਨੇ ਹਿਰਾਸਤ ਵਿੱਚ ਵੀ ਲੈ ਲਿਆ ਹੈ। ਤੁਹਾਨੂੰ ਇਹ ਮਾਮਲਾ ਯਾਦ ਹੀ ਹੋਣਾ ਕਿਉਂਕਿ ਉਦੋਂ ਇਸ ਦੀ ਬਹੁਤ ਚਰਚਾ ਹੋਈ ਸੀ। 4 ਮਾਰਚ 2013 ਨੂੰ ਪਿੰਡ ਉਸਮਾਨ ਦੀ ਰਹਿਣ ਵਾਲੀ ਹਰਵਿੰਦਰ ਕੌਰ ਉਸਮਾ ਆਪਣੇ ਪਿਤਾ ਕਸ਼ਮੀਰ ਸਿੰਘ ਅਤੇ ਹੋਰ ਪਰਿਵਾਰਕ ਮੈਂਬਰਾਂ ਨਾਲ ਇੱਕ ਵਿਆਹ ਸਮਾਗਮ ਵਿੱਚ ਸ਼ਾਮਲ ਹੋਣ ਲਈ ਪਹੁੰਚੀ ਸੀ। ਹਰਵਿੰਦਰ ਕੌਰ ਉਸਮਾ ਨਾਲ ਉੱਥੇ ਮੌਜੂਦ ਟੈਕਸੀ ਡਰਾਈਵਰਾਂ ਨੇ ਕਥਿਤ ਤੌਰ ਉੱਤੇ ਛੇੜਛਾੜ ਕੀਤੀ। ਜਦੋਂ ਉਸਨੇ ਵਿਰੋਧ ਕੀਤਾ ਤਾਂ ਟੈਕਸੀ ਡਰਾਈਵਰਾਂ ਨੇ ਉਸ ਦੀ ਕੁੱਟਮਾਰ ਕੀਤੀ। ਮੌਕੇ ਉੱਤੇ ਪਹੁੰਚੀ police ਨੇ ਵੀ ਪਰਿਵਾਰ ਨੂੰ ਸੜਕ ਉੱਤੇ ਬੇਰਹਿਮੀ ਨਾਲ ਕੁੱਟਿਆ ਸੀ, ਜਿਸ ਦੀ ਵੀਡੀਓ ਵੀ ਉਸ ਸਮੇਂ ਵਾਇਰਲ ਹੋਈ ਸੀ। ਜਿਵੇਂ ਹੀ ਇਸ ਦੀ ਵੀਡੀਓ ਮੀਡੀਆ ਤੱਕ ਪਹੁੰਚੀ, ਇਹ ਮਾਮਲਾ ਪੂਰੇ ਦੇਸ਼ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਇਸ ਦੌਰਾਨ ਸੁਪਰੀਮ court ਨੇ ਮਾਮਲੇ ਦਾ ਨੋਟਿਸ ਲਿਆ ਅਤੇ ਪੀੜਤ ਪਰਿਵਾਰ ਨੂੰ ਸੁਰੱਖਿਆ ਪ੍ਰਦਾਨ ਕਰਨ ਦੇ ਆਦੇਸ਼ ਜਾਰੀ ਕੀਤੇ ਸਨ। ਦੋਸ਼ੀ ਟੈਕਸੀ ਡਰਾਈਵਰਾਂ ਵਿੱਚੋਂ manjinder singh lalpura 2022 ਵਿੱਚ khadoor sahib ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਚੁਣੇ ਗਏ।
ਬਚਾਅ ਪੱਖ ਦੇ ਵਕੀਲ ਨੇ ਵਧੀਕ ਸੈਸ਼ਨ ਜੱਜ ਪ੍ਰੇਮ ਕੁਮਾਰ ਦੀ ਅਦਾਲਤ ਵਿੱਚ ਪੇਸ਼ ਹੋ ਕੇ ਘੱਟੋ ਘੱਟ ਸਜ਼ਾ ਦੀ ਅਪੀਲ ਕੀਤੀ। ਅਦਾਲਤ ਨੇ ਮੁਲਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਅਤੇ ਸਾਰਿਆਂ ਨੂੰ police ਹਿਰਾਸਤ ਵਿੱਚ ਲੈਣ ਦੇ ਹੁਕਮ ਸੁਣਾਏ। ਇਸ ਤੋਂ ਬਾਅਦ court ਕੰਪਲੈਕਸ police ਛਾਉਣੀ ਵਿੱਚ ਬਦਲ ਗਿਆ ਅਤੇ ਤੁਸੀਂ ਵਿਧਾਇਕ ਨੂੰ police ਵੱਲੋਂ ਗ੍ਰਿਫਤਾਰ ਕਰਕੇ ਲਿਜਾਂਦੇ ਹੋਏ ਨੂੰ ਦੇਖ ਸਕਦੇ ਹੋ। ਸੱਤਾਧਾਰੀ ਆਮ ਆਦਮੀ ਪਾਰਟੀ ਨੂੰ ਇੱਕ ਤੋਂ ਬਾਅਦ ਇੱਕ ਮੁਸੀਬਤ ਘੇਰ ਰਹੀ ਹੈ। ਹੁਣ bhagwant mann ਦੀ ਅਗਵਾਈ ਵਾਲੀ ਸਰਕਾਰ ਉੱਤੇ ਕਰੋੜਾਂ ਰੁਪਏ ਹੜੱਪਣ ਦੇ ਤਾਜ਼ਾ ਦੋਸ਼ ਲੱਗੇ ਨੇ। ਪੰਜਾਬ congress ਪ੍ਰਧਾਨ amarinder Singh raja warring ਨੇ ਅੱਜ ਮੀਡੀਆ ਨਾਲ ਗੱਲਬਾਤ ਮੌਕੇ ਕੁਝ ਤੱਥ ਰੱਖੇ। ਉਹਨਾਂ ਦੋਸ਼ ਲਾਇਆ ਕਿ ਆਮ ਆਦਮੀ ਪਾਰਟੀ ਸਰਕਾਰ ਨੇ 12,000 ਕਰੋੜ ਰੁਪਏ ਦੇ ਰਾਜ ਆਫਤ ਰਾਹਤ ਫੰਡ ਜਾਣੀ SDRF ਨੂੰ ਹੜੱਪ ਲਿਆ ਹੈ। SDRF ਫੰਡਾਂ ਦੀ ਸਥਿਤੀ ਬਾਰੇ aap ਸਰਕਾਰ ਦੀ ਜਵਾਬਦੇਹੀ ਨਿਰਧਾਰਤ ਕੀਤੇ ਜਾਣ ਦੀ ਮੰਗ ਕਰਦਿਆਂ congress ਨੇ ਆਖਿਆ ਕਿ ਸੂਬਾ ਸਰਕਾਰ ਨੇ ਫੰਡਾਂ ਦੀ ਦੁਰਵਰਤੋਂ ਕਿਤੇ ਹੋਰ ਕੀਤੀ ਹੈ ਅਤੇ ਹੜ੍ਹ ਪ੍ਰਭਾਵਿਤ ਪੀੜਤਾਂ ਨੂੰ ਨਿਰਾਸ਼ਾ ਵਿੱਚ ਛੱਡ ਦਿੱਤਾ ਹੈ। ਉਹਨਾਂ ਆਖਿਆ ਕਿ ਫੰਡਾਂ ਨੂੰ ਡਾਇਵਰਟ ਕਰਨ ਲਈ ਸੂਬਾ ਸਰਕਾਰ ਵਿਰੁੱਧ ਅਪਰਾਧਕ ਕੇਸ ਦਰਜ ਕੀਤਾ ਜਾਣਾ ਚਾਹੀਦਾ ਹੈ।
ਉਹ ਤਾਂ ਤੁਹਾਡੀ ਸਰਕਾਰ ਨੂੰ 12,500 ਕਰੋੜ ਰੁਪਏ ਦਾ ਤੁਸੀਂ ਵੇਰਵਾ ਪੁੱਛੋ, ਰਾਦਰ ਦੈਨ ਆਸਕਿੰਗ ਮੀ। ਉਹ ਸਰਕਾਰ ਅੰਕੜੇ ਦੇਵੇ ਡਾਕੂਮੈਂਟ ਦੇ ਪ੍ਰੂਫ ਦੇ ਆਧਾਰ ਤੇ ਵੀ ਸਾਡੇ ਜਦੋਂ ਸਰਕਾਰ ਬਣੀ ਸੀ, ਸਾਡੇ ਕੋਲ ਤਾਂ ਇੰਨੇ ਪੈਸੇ ਸੀਗੇ। ਸਰਕਾਰ ਬਿਹਤਰੀਨ ਦੱਸੇਗੀ ਕਿਉਂਕਿ ਸਰਕਾਰ ਦਾ FD ਦੱਸੇਗਾ। ਇਹ 2010 'ਚ ਜਦੋਂ ਬਣਿਆ ਫੰਡ, ਤੁਸੀਂ ਉਹ ਸਰਕਾਰ ਨੂੰ ਪੁੱਛੋਗੇ ਉਹ ਜਿਹੜਾ 13,000 ਕਰੋੜ ਰੁਪਏ ਦੀ ਗੱਲ ਕਰਦੇ ਆ, ਉਹ ਵੇਅਰ is ਦਾ 13,000 ਕਰੋੜ ਰੁਪਇਆ, ਟੈਲ ਅਸ। ਉਹ ਦੱਸੇਗੀ ਕਿ ਸਾਡੇ ਕੋਲ ਇੰਨਾ ਸੀ ਜਾਂ ਹੁਣ ਸੀ। ਹੁਣ ਵਾਲਾ ਵੀ ਤਾਂ 3000 ਕਰੋੜ ਹੋਣਾ ਨਾ। ਮੈਂ ਕੀ ਕਹਿ ਰਿਹਾ? ਨੋ ਨੋ ਨੋ, ਮੈਂ ਜਨਾਬੇ 100% ਜਿਹਨੇ ਵੀ ਮਿਸਯੂਜ਼ ਆਫ ਫੰਡ ਕੀਤਾ ਉਹਦੇ ਤੇ ਚਰਚਾ ਕਰ ਲੈਣ। ਮੈਂ ਕੇਂਦਰ ਸਰਕਾਰ ਦੀ ਗੱਲ ਕਰ ਰਿਹਾ ਵੀ ਕੇਂਦਰ ਸਰਕਾਰ ਕਹਿ ਰਹੀ ਹੈ ਤੁਸੀਂ ਸੁੱਤੇ ਪਏ ਸੀ, SDRF ਦਾ ਪੈਸਾ ਕਿਤੇ ਹੋਰ ਵਰਤਿਆ ਜਾ ਰਿਹਾ, ਤੁਸੀਂ ਕੀ ਕਰ ਰਹੇ ਸੀ? ਤੇ ਤੁਸੀਂ ਨੋਰਮਸ ਦੇ ਵਿੱਚ ਹੋ ਆ ਜਿਹੜੇ ਨੋਰਮਸ ਬਣਾਏ ਹੋਏ ਆ। ਅਸੀਂ 12,500 ਕਰੋੜ ਰੁਪਏ ਦਾ ਗਬਨ ਦੀ ਗੱਲ ਨਹੀਂ ਮੈਂ ਕਿਹਾ, ਮੈਂ ਕਹਿ ਰਿਹਾ ਕਿ ਸਾਡੇ ਸਾਡੇ ਸੁਣੋ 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 ਵੀ ਵਿਸ਼ਾਲ ਜੀ, 12,500 ਕਰੋੜ ਰੁਪਇਆ ਸਰਕਾਰ ਕਿੱਥੇ ਲਾ ਗਈ? ਇੱਕ ਤਾਂ ਸਾਨੂੰ ਵੇਰਵਾ ਦੇ। ਅਸੀਂ ਇਸੇ ਕਰਕੇ ਮੈਂ ਪਿੱਛੇ ਜੇ ਕਿਹਾ ਸੀ ਸਪੈਸ਼ਲ ਸੈਸ਼ਨ ਇਹਦੇ ਤੇ ਆਉਣਾ ਚਾਹੀਦਾ। ਸਰਕਾਰ 12,500 ਕਰੋੜ ਰੁਪਇਆ ਸਰਕਾਰ ਦੱਸੇ ਕਿ ਹੁਣ ਅਸੀਂ ਕੀ ਮੁਹੱਈਆ ਕਰਾਵਾਂਗੇ। ਸਰਕਾਰ ਦੱਸੇ ਕਿ ਅਸੀਂ 20,000 ਰੁਪਇਆ ਕਿੰਨੇ ਲੋਕਾਂ ਨੂੰ ਦੇਵਾਂਗੇ। ਸਰਕਾਰ ਇਹ ਦੱਸੇ ਕਿੰਨੇ ਕੋਠੇ ਢਹਿ ਗਏ ਹੈ। ਸਰਕਾਰ ਇਹ ਦੱਸੇ ਕਿੰਨੀਆਂ ਜਾਨਾਂ ਗਈਆਂ ਹੈ। ਸਰਕਾਰ ਇਹ ਦੱਸੇ ਕਿ ਕਿੰਨੇ ਟਰੈਕਟਰ ਡੁੱਬ ਗਏ ਹੈ। ਇਹ ਸਾਰੀਆਂ ਗੱਲਾਂ ਵਾਸਤੇ ਅਸੀਂ ਕਹਿੰਦੇ ਹਾਂ ਕਿ ਸਪੈਸ਼ਲ ਸੈਸ਼ਨ ਬੁਲਾਉਣ, ਇਸ 12,500 ਕਰੋੜ ਰੁਪਏ ਬਾਰੇ ਵੀ, ਅਗਲੀ ਸਥਿਤੀ ਬਾਰੇ ਵੀ ਔਰ 1600 ਕਰੋੜ ਰੁਪਏ ਦੇ ਜਿਹੜੇ ਕੇਂਦਰ ਸਰਕਾਰ ਦੇ ਨੋਰਮਸ ਹੈਗੇ ਉਹਦੇ ਤੇ ਚਰਚਾ ਕਰੇ। ਮੈਂ ਕਿਹਾ ਕਿ ਉਹ ਗੱਲ ਕਹਿਣੀ ਨਹੀਂ ਚਾਹੀਦੀ, ਇੱਕ ਅੰਨ੍ਹਾ ਦੂਜੇ ਅੰਨੇ ਬੰਦੇ ਨੂੰ ਰਾਹ ਦਿਖਾ ਰਹੇ। ਜਾਣ ਬੁੱਝ ਕੇ ਦੋਨੇ ਸਰਕਾਰਾਂ ਦੀ ਮੈਲਾਫਾਈਡ ਇੰਟੈਂਸ਼ਨ ਦੇ ਨਾਲ, ਮੁੱਖ ਮੰਤਰੀ ਪੰਜਾਬ ਦੀ ਮੈਲਾਫਾਈਡ ਇੰਟੈਂਸ਼ਨ ਦੇ ਨਾਲ ਤੇ ਕੇਂਦਰ ਸਰਕਾਰ ਗਵਰਨਮੈਂਟ ਦੀ ਮੈਲਾਫਾਈਡ ਇੰਟੈਂਸ਼ਨ ਦੇ ਨਾਲ ਸਾਡੇ ਨਾਲ ਨੁਕਸਾਨ ਹੋਇਆ। ਕਿਉਂ? 2000 ਦਾ ਡਾਕਟਰ ਮਨਮੋਹਨ ਸਿੰਘ ਦੇ ਗਏ ਸੀ, ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਜਾਖੜ ਵਾਜ਼ a CLP leader, ਔਰ ਮਲੋਟ ਵਾਲੇ ਪਾਸੇ 1200 ਕਰੋੜ ਰੁਪਏ ਉਦੋਂ ਸਾਨੂੰ ਰਿਲੀਫ ਮਿਲਿਆ ਸੀ। ਇਹ ਨੇ ਸਰਕਾਰਾਂ, ਕੇਂਦਰ ਸਰਕਾਰ ਵਿਤਕਰਾ ਕਰਦੀ ਹੈ। ਉਹਨੇ 2023 ਚ ਵੀ ਸਾਨੂੰ ਕੁਝ ਨਹੀਂ ਦਿੱਤਾ। ਉਹਨੂੰ ਪਤਾ ਵੀ ਇੱਥੋਂ ਸਾਨੂੰ ਕੁਝ ਨਹੀਂ ਲੱਭਣਾ। Kisan ਨਿਧੀ ਯੋਜਨਾ ਦਾ ਕੀ ਹਾਲ ਹੈ? ਪੈਸਾ ਦੱਸੋ ਕਿੱਥੇ? ਇਹ 1600 ਕਰੋੜ ਜਦੋਂ ਆਏਗਾ, ਉਦੋਂ ਪਤਾ ਲੱਗੇਗਾ। ਹਜੇ ਪਤਾ ਨਹੀਂ 1600 ਕਰੋੜ ਆਏਗਾ, ਨਹੀਂ ਆਏਗਾ, ਕਾਹਦੇ ਵਾਸਤੇ ਦਿੱਤਾ ਹੈ, ਕਿਵੇਂ ਲੱਗੇਗਾ, ਇਹ ਬਾਅਦ ਚ ਪਤਾ ਲੱਗੇਗਾ।
ਹੁਣ ਗੱਲ ਗਾਇਕ ਜਸਵੀਰ ਜੱਸੀ ਦੀ ਕਰਦੇ ਹਾਂ। ਇਹ ਗਾਇਕ ਮੀਡੀਆ ਤੇ ਪੱਤਰਕਾਰਾਂ ਨਾਲ ਖਾਸਾ ਨਾਰਾਜ਼ ਹੈ। ਉਸ ਦਾ ਕਹਿਣਾ ਹੈ ਕਿ ਕਈ ਪੱਤਰਕਾਰ ਅਤੇ ਮੀਡੀਆ ਅਦਾਰੇ ਸਿਰਫ ਵਿਊਜ਼ ਅਤੇ ਕਮੈਂਟਾਂ ਦੇ ਚੱਕਰ ਵਿੱਚ ਹੀ ਗਲਤ ਗੱਲਾਂ ਨੂੰ ਵਧੇਰੇ ਤਰਜੀਹ ਦਿੰਦੇ ਨੇ, ਕਿਤੋਂ ਦੀ ਗੱਲ ਕਿਤੇ ਚੁੱਕ ਕੇ ਦਿਖਾਉਂਦੇ ਨੇ ਅਤੇ ਸਨਸਨੀ ਫੈਲਾਉਣ ਦਾ ਕੰਮ ਕਰਦੇ ਨੇ। ਅਜਿਹਾ ਕਰਕੇ ਉਹ ਭਰਾਵਾਂ, ਦੋਸਤਾਂ ਅਤੇ ਭਾਈਚਾਰਿਆਂ ਵਿੱਚ ਵੀ ਫਰਕ ਪਾਉਣ ਦਾ ਕੰਮ ਕਰ ਰਹੇ ਨੇ। ਉਹਨਾਂ ਦੀ ਗੱਲ ਦਾ ਸੰਬੰਧ ਇੱਕ ਹੋਰ ਗਾਇਕ ਮਨਕੀਰਤ ਔਲਖ ਨਾਲ ਜੁੜਿਆ ਹੋਇਆ ਹੈ। ਸਭ ਨੂੰ ਪਤਾ ਹੈ ਕਿ ਗਾਇਕ ਜੱਸੀ ਅਤੇ ਗਾਇਕ ਔਲਖ ਦੋਵੇਂ ਕਈ ਦਿਨਾਂ ਤੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਚੰਗਾ ਕੰਮ ਕਰ ਰਹੇ ਨੇ। ਮਨਕੀਰਤ ਔਲਖ ਨੇ ਤਾਂ ਕਰੋੜਾਂ ਰੁਪਏ ਹੁਣ ਤੱਕ ਹੜ੍ਹ ਪੀੜਤਾਂ ਲਈ ਖਰਚੇ ਨੇ ਅਤੇ ਟਰੈਕਟਰ ਵੀ ਆਪਣੇ ਪੱਲਿਓਂ ਦੇ ਰਿਹਾ ਹੈ। ਵੈਸੇ ਗਾਇਕ ਜੱਸੀ ਨੇ ਜੋ ਗੱਲਾਂ ਮੀਡੀਆ ਬਾਰੇ ਕਹੀਆਂ ਨੇ, ਉਹ ਕਿਸੇ ਹੱਦ ਤੱਕ ਠੀਕ ਨੇ। ਦੇਖੋ ਗਾਇਕ ਜਸਵੀਰ ਜੱਸੀ ਕੀ ਗਿਲਾ ਕਰ ਰਹੇ ਨੇ।
ਮੀਡੀਆ ਵਾਲੇ ਦੋਸਤ ਜਿਹੜੇ ਨੇ ਨਾ, ਜਿਹੜੇ ਕਈ ਤੇ ਮੀਡੀਆ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਆ ਤੇ ਕਈ ਸਿਰਫ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਵਿਊਜ਼ ਲੈ ਲਈਏ, ਅਸੀਂ ਅੱਗੇ ਨਿਕਲ ਜਾਈਏ, ਅਸੀਂ ਸੁਰਖੀਆਂ ਬਣਾ ਲਈਏ। ਉਹਨਾਂ ਵਾਸਤੇ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਰੋਲ ਅਦਾ ਕਰੋ। ਜਿੱਦਾਂ ਉਹ ਕਹਿੰਦੇ ਹੁੰਦੇ ਨਾ ਕਿ ਜਦੋਂ ਇੱਕ ਅੱਗ ਲੱਗੀ ਸੀ ਤੇ ਉਹ ਚਿੜੀ ਚੁੰਝ ਭਰ ਕੇ ਤੇ ਪਾਣੀ ਦਾ ਪਾਉਂਦੀ ਸੀ, ਤੇ ਕਿਸੇ ਨੇ ਪੁੱਛਿਆ ਸੀਗਾ ਕਿ ਤੇਰੇ ਨਾਲ ਇਹਦਾ ਕੀ ਫਰਕ ਪੈਂਦਾ? ਉਹ ਕਹਿੰਦੀ ਵੀ ਜਦੋਂ ਕਿਤੇ ਹਿਸਟਰੀ ਬਣੇਗੀ ਤੇ ਮੇਰੀ ਜਿਹੜੀ ਹਿਸਟਰੀ ਦੇ ਵਿੱਚ ਮੇਰਾ ਨਾਮ ਜਿਹੜਾ ਉਹ ਅੱਗ ਬੁਝਾਉਣ ਵਾਲਿਆਂ 'ਚ ਆਏਗਾ, ਅੱਗ ਲਗਾਉਣ ਵਾਲਿਆਂ 'ਚ ਨਹੀਂ ਆਏਗਾ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਉਹ ਚੁੱਕੋ। ਛੋਟੀ ਜਿਹੀ ਇੱਕ ਕਿਸੇ ਗੱਲ ਨੂੰ ਲੈ ਕੇ ਕਿਓਸ ਜਾਂ ਮੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰੋ। ਜਿਵੇਂ ਤੁਸੀਂ ਹੁਣ ਇਹ ਕੱਲ੍ਹ ਦੀ ਗੱਲ ਸੀਗੀ, ਗੱਲ ਕੁਝ ਵੀ ਨਹੀਂ ਸੀ ਤੇ ਮਨਕੀਰਤ ਦੀ ਤੇ ਮੇਰੀ ਗੱਲ। ਮਨਕੀਰਤ ਔਲਖ ਤੇ ਸਾਡਾ ਭਰਾ ਹੈ ਛੋਟਾ, ਸਾਡਾ ਬੱਚਾ ਉਹ, ਤੇ ਮੈਂ ਹਮੇਸ਼ਾ ਹੀ ਉਹਨੂੰ, ਮੈਂ ਤੇ ਕਈ ਵਾਰੀ ਉਹਨੂੰ ਡਾਇਰੈਕਸ਼ਨਾਂ ਦਿੰਦਾ ਰਹਿੰਦਾ, ਉਹ ਵੀ ਮੈਨੂੰ ਗਾਣਿਆਂ ਦੀਆਂ ਬਹੁਤ ਸਾਰੀਆਂ ਡਾਇਰੈਕਸ਼ਨਸ ਦਿੰਦਾ ਰਹਿੰਦਾ ਵੀ ਚਾਚੂ ਇਦਾਂ ਕਰ ਲਓ, ਚਾਚੂ ਇਦਾਂ ਕਰ ਲਓ। ਮੈਂ ਵੀ ਉਹਦੇ ਨਾਲ ਗੱਲ ਕਰਦਾ ਰਹਿੰਦਾ ਹਮੇਸ਼ਾ। ਔਰ ਇਸ ਟਾਈਮ ਤੇ ਉਹ, ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਤੇ ਇੱਕੋ ਹੀ ਬੰਦਾ ਜਿਹੜਾ ਛਾਇਆ ਹੋਇਆ, ਉਹ ਮਨਕੀਰਤ ਔਲਖ ਹੈ ਤੇ ਸਾਡਾ ਹੀ ਬੰਦਾ ਹੈ, ਵਧੀਆ ਕੰਮ ਕਰ ਰਿਹਾ। ਅਸੀਂ ਜੇ ਉਹਨੂੰ ਹੋਰ ਡਾਇਰੈਕਸ਼ਨ ਦੇ ਕੇ, ਹੋਰ ਪਲਾਨ ਕਰਕੇ ਚੀਜ਼ਾਂ, ਮੈਂ ਤਾਂ ਆਪ ਉਹਦੇ ਕੋਲੋਂ ਕੈਸ਼ ਮੰਗਿਆ, ਮੈਂ ਉਹਦੇ ਕੋਲ ਪੰਜ ਟਰੈਕਟਰ ਮੰਗੇ ਸਵੇਰੇ। ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ, ਸਾਰੇ ਸਿੰਗਰਸ, ਸਾਰੀਆਂ ਸੰਸਥਾਵਾਂ। ਮੇਰੀ ਕੋਸ਼ਿਸ਼ ਇਹ ਹੈ ਕਿ ਸਾਰੀਆਂ ਸੰਸਥਾਵਾਂ, ਸਾਰੇ ਸਿੰਗਰਸ ਨੂੰ ਤੇ ਸਾਰੇ ਸੈਲੀਬ੍ਰਿਟੀਜ਼ ਨੂੰ, ਨੇਤਾਵਾਂ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਕਿਉਂਕਿ ਜਿਹੜੀ ਇਹ ਪ੍ਰੋਬਲਮ ਹੈ ਵੱਡੀ ਹੈ ਤੇ ਇਹਨੂੰ ਅਸੀਂ ਨਜਿੱਠਣ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ। ਕੁਝ ਬੰਦੇ ਜਿਹੜੇ ਆ, ਜਿਹੜੇ ਇਹ ਡੇਰੇ ਨਾਲ ਰਿਲੇਟਡ ਚਿਲਮ ਚੇਲੇ ਆ ਨਾ ਜਿਹੜੇ ਉਹ, ਤੇ ਕੁਝ ਸਿੰਗਰਾਂ ਦੇ IT cell ਇਹਨੂੰ ਹੋਰ ਜ਼ਿਆਦਾ ਨੈਗੇਟਿਵ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੁਹਾਡੇ ਨਾਲ ਮੈਂ ਨਜਿੱਠੂੰਗਾ। ਅਜੇ ਸਾਡੀ ਇਹ ਪ੍ਰੋਬਲਮ ਬਹੁਤ ਵੱਡੀ ਹੈ ਤੇ ਇਹਦੇ ਨਾਲ ਥੋੜਾ ਜਿਹਾ ਤੁਹਾਡੀਆਂ ਗੋਡੀਆਂ ਲਵਾਵਾਂਗੇ। ਤੁਹਾਡੀਆਂ ਪਹਿਲਾਂ ਵੀ ਗੋਡੀਆਂ ਲਵਾਈਆਂ, ਹੁਣ ਵੀ ਲਵਾਵਾਂਗੇ, ਪਰ ਇਹ ਪ੍ਰੋਬਲਮਸ ਦੇ ਨਾਲ ਸਾਨੂੰ ਇੱਕ ਇੱਕ ਬੰਦੇ ਕੋਲ ਬਿਨਾਂ ਜਾਤ ਪਾਤ, ਬਿਨਾਂ ਮਜ਼ਹਬਾਂ ਦੇ, ਬਿਨਾਂ ਧਰਮਾਂ ਦੇ, ਬਿਨਾਂ ਛੋਟੇ ਵੱਡੇ ਦੇ, ਬਿਨਾਂ ਅਮੀਰੀ ਗਰੀਬੀ ਦੇ ਸਾਨੂੰ ਹਰ ਬੰਦੇ ਕੋਲ ਪਹੁੰਚ ਲੈਣ ਦਿਓ। ਮੈਂ ਹਰ ਬੰਦੇ ਨੂੰ ਅਪਰੋਚ ਕਰ ਰਿਹਾ। ਮਨਕੀਰਤ ਤੇ ਚਲੋ ਇੱਕ ਸਾਡਾ ਮੁੰਡਾ ਆ, ਹਰ ਬੰਦੇ ਨੂੰ ਮੈਂ ਤਾਂ ਜ਼ਿੰਦਗੀ 'ਚ ਜਿਨ੍ਹਾਂ ਬੰਦਿਆਂ ਨੂੰ ਲਾਈਕ ਵੀ ਨਹੀਂ ਕਰਦਾ, ਮੈਂ ਉਹਨਾਂ ਨੂੰ ਵੀ ਇਸ ਪ੍ਰੋਬਲਮ ਦੇ ਵਿੱਚ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਨੂੰ ਵੀ ਫੋਨ ਕਰਕੇ ਕਹਾਂ ਕਿ ਜੋ ਤੁਸੀਂ ਸਾਡਾ ਹੱਲ ਕਰ ਸਕਦੇ ਹੋ, ਜੋ ਵੀ ਤੁਸੀਂ ਸਾਡੀ ਸਹਾਇਤਾ ਕਰ ਸਕਦੇ ਹੋ, ਤੁਸੀਂ ਕਰੋ, ਕਿਉਂਕਿ ਗੁਰਬਾਣੀ ਕਹਿੰਦੀ ਹੈ ਕਿ ਜਿਤ ਦੁਆਰੇ ਉਬਰੇ ਤੇਤੇ ਲੇਹੁ ਉਬਾਰ।